ਸੋਨੇ ਵੀਰ, ਫਿਰ ਆਹ ਤਾਜੀ ਸੂਈ ਤੜਕੇ ਦੀ ਕਿੰਨੇ ਦੀ ਦੇ ਦੇਣੀ ਅੱਜ?
ਸੰਧੂ ਸਾਹਿਬ, ਮੱਝ ਦੇ ਵਿੱਚ ਇਹਨੂੰ ਭਾਵੇਂ ਇੱਕ ਤੀਹ ਦੀ ਵੇਚਦੀ, ਅੱਜ ਦੇ ਦੀ ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ।
ਹਾਂਜੀ,
ਆਹ ਕਰੂ ਹੈ।
ਸਾਰੀ ਦਸ ਦੇ ਹੋਰ ਪੰਜ ਹਜ਼ਾਰ ਛੱਡਤਾ
ਅੱਛਾ
ਜੇ ਤੂੰ ਪੰਜ ਛੱਡਿਆ, ਪੰਜ ਹੋਰ ਛੱਡਿਆ ਫਿਰ ਪੰਜ ਦੀ।
ਅੱਛਾ, ਹਾਏ
ਚੱਲ ਪੂਰੇ ਦੀ ਅੱਜ ਬਾਨਵੇਂ
ਮੈਂ ਕਿਹਾ ਫਿਰ ਪਚਾਨਵੇਂ ਦੀ ਹੋ ਗਈ ਜੇ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਹੀ ਫਿਰ ਜਾਣਦੇ ਆ।
ਹਾਏ, ਅੱਜ ਜਦਾਈ ਪੱਕੀ ਗੱਲ ਆ। ਹਾਏ ਹਾਏ, ਪਚਾਨਵੇਂ ਦੀ, ਤੇਰਾ ਭਲਾ ਹੋ ਜੇ।
ਜੇ ਪੰਜ ਆ ਪੰਜ ਪੰਜ ਘਟਾਉਣਾ ਨੇ ਇਹਦੇ। ਆਹੋ, ਤੜਕੇ ਦੀ ਸੂਈ ਹੈ ਜੇ, ਜੋਰ ਸੁੱਟ ਕੇ ਦੀ।
ਤੜਕੇ ਦੀ ਸੂਈ ਚੰਗੇ ਦੁੱਧ ਵਾਲੀ ਪਚਾਨਵੇਂ ਦੀ, ਅੱਜ ਬੋਲੀ ਲਾਦੀ
ਹਾਂਜੀ, ਪਚਾਨਵੇਂ ਦੀ ਐ ਬੋਲੀ ਲਾਤੀ ਉਹਦੇ ਨਾਲ ਹੀ।
ਆਇਆ ਖਾਲੀ ਆਉਂਦੀ ਮੱਝ
ਨਹੀਂ ਆਉਂਦੀ।
ਹਾਂਜੀ,
ਕਿਆ ਬਾਤ ਆ ਸੱਜਣੋ, ਪਚਾਨਵੇਂ ਦੀ ਤਾਜੀ ਸੂਈ।
ਆਪਾਂ ਪਹਾੜਾ ਲਈ ਹੈ, ਪਹਾੜਾ ਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਰਨਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤੁਹਾਨੂੰ ਸੋਨੇ ਵਰਨਾਲੇ ਵਾਲੇ ਨੂੰ ਮਿਲਾਵਾਂਗੇ ਸੱਜਣੋ ਤਿੰਨ ਮੱਝਾਂ ਝੋਟੀਆਂ ਨਾਲ। ਨੇੜੇ ਵਲਟੋਹਾ, ਘਰਿਆਲਾ, ਬਿਲਕੁਲ ਇੱਥੋਂ ਆਂਢ ਗੁਆਂਢ ਰਹਿ ਜਾਂਦੇ ਆ। ਆ ਨੀਲੀ ਰਾਵੀ ਦੀ ਮੈਂ ਕਿਹੜਾ ਸੂਆ ਸੂੰਦੀ ਆ ਸੱਜਣੋ, ਜਿਹੜਾ ਇਹਦਾ ਕੱਟ ਆ ਨਾ ਇਸ ਪਾਸੇ ਬਹੁਤ ਘੱਟ ਮਿਲਦਾ, ਤੇ ਇਹ ਕਰਮ ਵਾਲੀ ਨੂੰ ਕੁਦਰਤ ਨੇ ਇੱਧਰ ਕੱਟ ਦਿੱਤਾ। ਦੇਖਿਓ ਜੇ ਕਿਤੇ ਕਿਰਪਾ ਹੋ ਗਈ, ਕੱਟੀ ਕੁੱਟੀ ਦੇਗੀ ਤਾਂ ਮੈਂ ਦਾ ਬੜਾ ਕੱਦ ਕਾਠ ਤੇ ਚੰਗਾ ਵਜੂਦ ਆ। ਤੇ ਆਹ ਸੱਜਣੋ ਪਹਿਲਾ ਸੂਆ ਸੂੰਦੀ ਮੇਰੇ ਹਿਸਾਬ ਨਾਲ ਝੋਟੀ ਆ, ਇਹਦਾ ਵੀ ਹਿਸਾਬ ਕਿਤਾਬ ਪੁੱਛਾਂਗੇ। ਇਹ ਵੀ ਨੀਲੀ ਰਾਵੀ ਦੀ ਚੰਗੀ ਆ। ਤੇ ਇੱਕ ਸੱਜਣੋ ਬਿਲਕੁਲ ਹੀ ਹਜੇ ਸੂਸ ਆ ਕੇ ਸਿੱਧੀ ਸੁੱਧੀ ਹੁੰਦੀ ਫਿਰਦੀ ਆ, ਇਹ ਮੈਂ ਦਾ ਵੀ ਲੇਖਾ ਜੋਖਾ ਪੁੱਛਾਂਗੇ। ਇਹਨੇ ਕੱਟੀ ਨੂੰ ਜਨਮ ਦਿੱਤਾ, ਪੈਰ ਹਜੇ ਗਿੱਲੇ ਹੀ ਆ ਕੱਟੀ ਦੇ, ਗਿੱਲਾ ਨਾੜੂਆ। ਕਿੰਨਾ ਟਾਈਮ ਸੂਈ ਨੂੰ ਹੋ ਗਿਆ, ਜੇਰ ਜੂਰ ਪੈ ਗਈ, ਇਹਦਾ ਵੀ ਹਿਸਾਬ ਕਿਤਾਬ ਪੁੱਛਦੇ ਆ। ਜਿਹੜਾ ਪਸ਼ੂ ਪਸੰਦ ਆ ਜਾਂਦਾ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ। ਆਜੋ ਲਈਏ ਡਿਟੇਲ ਆ, ਨੀਲੀ ਤੋਂ ਹੀ ਕਰੀਏ ਸ਼ੁਰੂ ਆਪਾਂ ਸੱਜਣੋ। ਸੋਨੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਮੇਰਾ ਦਾਤੇ ਦੀਆਂ, ਤੂੰ ਸੁਣਾ,
ਮੇਰਾ ਵਧੀਆ ਵਧੀਆ। ਹੋਰ ਸਾਰੇ ਭੈਣ ਭਰਾਵਾਂ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਨਾ ਸੋਨੇ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ ਜੀ।
ਸੋਨਾ ਵਰਨਾਲੇ ਵਾਲਾ ਫੇਰ ਆ ਗਿਆ ਭਰਾ ਸਾਡਾ ਹੈ।
ਹਾਂਜੀ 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 ਹਾਂਜੀ।
ਤੇ ਐਡਰੈਸ ਮਾੜਾ ਜਿਹਾ ਕਰਦੇ ਕਨਫਰਮ,
ਐਡਰੈਸ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ, ਅਠਾਸੀ ਸੱਤ ਇੱਕੀ ਚੁਹੱਤਰ ਇੱਕ ਪਝੱਤਰ।
ਬਾਕੀ ਦਾਰੋਮਦਾਰ ਚੱਲੀ ਜਾਂਦਾ ਹਨਾ, ਦਾਲ ਫਲਕਾ ਬਣੀ ਜਾਂਦਾ ਜੇ ਕਹਿ ਦਈਏ ਤੇ।
ਚੱਲੀ ਜਾਂਦਾ ਜੀ ਵਧੀਆ ਜੀ। ਹਾਂਜੀ, ਮੈਂ ਕਿਰਪਾ ਗੁਰੂ ਰਾਮਦਾਸ ਦੀ, ਰੋਜ਼ ਦੇ ਡੰਗਰ ਵਿਕਦੇ ਆਉਂਦੇ ਜਾਂਦੇ ਆ। ਤੁਹਾਡੇ ਸਾਹਮਣੇ ਅੱਜ ਅੱਠ ਡੰਗਰ ਹੀ, ਦੋ ਤਿੰਨ ਤੁਹਾਨੂੰ ਤੁਹਾਡੇ ਸਾਹਮਣੇ ਵੀ ਬੈਠੇ ਵੇਚਦੇ ਆ।
ਹਾਂ
ਵੀਡੀਓ ਪਾਉਣੀ ਹੈ ਪੰਜਾਂ ਦੀ ਤੇ ਦੋ ਬੰਦੇ ਕਢਾ ਲੀਆਂ ਬਾਹਰ, ਇਹ ਵੱਜੀਆਂ ਸਾਈਡ ਤੇ, ਇੱਥੇ ਆਪਾਂ ਵਿੱਚ ਦੇਸੀ ਪੈਣੀਆਂ ਐ।
ਵੇਚਤੇ ਆ। ਹਾਂ ਚਲੋ ਧੰਨਵਾਦ ਉਹਨਾਂ ਨੂੰ ਵੀ ਜਲ ਪਾਣੀ ਦੇ ਜਾਣਾ।
ਤੁਹਾਡੇ ਸਾਹਮਣੇ ਬੰਦੇ ਲੈ ਗਏ, ਜਦੋਂ ਭੈਣ ਭਰਾ ਆਉਂਦੇ ਆ ਉਹਨਾਂ ਦੇ ਆਪਾਂ ਮਾਣ ਕਰਦੇ ਭੈਣ ਭਰਾਵਾਂ ਦਾ, ਜਿਹੜੇ ਆ ਕੇ ਮਾਲ ਵਪਾਰੀ ਲੈ ਜਾਂਦੇ ਆ, ਉਹਨਾਂ ਤਰੀਕੇ ਨਾਲ ਮਾਲ ਦੇਈਦਾ ਜਿਹੜਾ ਅੱਗੇ ਜਾ ਕੇ ਵੇਚੇ।
ਹਾਂ ਬਾਈ, ਚੱਲ ਉਹਨਾਂ ਨੂੰ ਜੇ ਦੋ ਰੁਪਈਏ ਆਉਣਗੇ ਤੇ ਫੇਰ ਭੱਜੇ ਆਉਣਗੇ ਹਨਾ, ਜੇ ਘਾਟਾ ਪਾ ਗਈਆਂ ਫੇਰ ਕੌਣ ਆਉਂਦਾ?
ਹਾਂਜੀ, ਉਹਨਾਂ ਨੂੰ ਦੋ ਰੁਪਈਏ ਆਉਣਗੇ ਫਿਰ ਭੱਜੇ ਆਉਣਗੇ। ਹਾਂਜੀ ਬਾਜੀ ਬਾ, ਆਪਾਂ ਇਹੋ ਆਸ ਕਰਦੇ ਆ ਕਰਮਾਂ ਵਾਲੇ ਜਿੱਥੇ ਡੰਗਰ ਜਾਣ ਵਧੀਆ ਜਾ ਕੇ ਨਿਕਲਣ, ਕੋਈ ਭੈਣ ਭਰਾ ਚੇਤੇ ਕਰੇ।
ਹਾਂ, ਇੱਜ਼ਤ ਬਣਾਉਣਾ
ਹਾਂਜੀ, ਕਿਸੇ ਨੇ ਰੁਪਈਆ ਰੁਪਈਆ ਜੋੜ ਕੇ ਡੰਗਰ ਲੈਣਾ ਹੁੰਦਾ ਹੈ, ਤੇ ਜੇ ਕਿਸੇ ਨੂੰ ਉਹ ਮਾੜਾ ਪੈ ਗਿਆ ਤੇ ਫਿਰ ਤੁਹਾਨੂੰ ਪਤਾ ਹੀ ਆ।
ਬੜਾ ਔਖਾ ਔਖਾ ਹੋ ਜਾਂਦਾ।
ਹਾਂਜੀ
ਤੇ ਸਾਹਿਬ ਇਹਦੇ ਅਜੇ ਲੇਖਾ ਜੋਖਾ ਕੀ ਹੈ, ਸਾਰੀ ਗੱਲਬਾਤ ਹੁਣ ਕੱਢ ਬਾਹਰ।
ਆਹ ਸੰਧੂ ਸਾਹਿਬ ਹਜੇ ਦਸ ਦਿਨ ਮੱਝ ਲੈਂਦੀ ਆ।
ਅੱਛਾ,
ਨੀਲੀ ਰਾਵੀ 'ਚ ਮੱਝ ਆਉਂਦੀ ਆ ਤੇ ਬਹੁਤ ਡਬਲ ਮੱਝ, ਤੀਜਾ ਸੂਆ ਸੂਣੀ ਆ।
ਇਹ ਤੇਰੇ ਇਧਰ ਬਾਰਡਰ ਦੀ?
ਆਪਣੇ ਏਰੀਏ ਦੀ ਮੱਝ ਆ, ਜਿਵੇਂ ਅਸਲ ਪੂਰੇ ਦੇ ਮਸ਼ਹੂਰ ਇੱਧਰ ਦੀ ਮੱਝ ਆ।
ਓਕੇ।
ਹਾਂਜੀ,
ਕੱਦ ਕਾਠ ਹਨਾ ਤੇ ਟੇਢਾ ਪਟਾ,
ਵਧੀਆ ਫੁੱਲ ਵੱਡੀ ਮੱਝ ਆ ਜੀ।
ਦਿਨ ਦਸ ਪਏ। ਸੂਆ ਕਿਹੜਾ
ਦਿਨ ਦਸ ਦਸ ਪਏ ਆ,
ਤੇ ਸੂਆ ਕਿਹੜਾ?
ਸੂਆ ਤੀਜਾ ਜੀ।
ਮਾਲਕਾਂ ਨੇ ਦੱਸਿਆ ਵੀ ਤੀਜਾ ਸੂਗੀ। ਹਾਂ ਦੇਖੋ ਸੱਜਣਾ,
ਬੈਠੋ ਦੋ ਮਿੰਟ।
ਤੇ ਸੋਨੇ ਕੀ ਕਹਿੰਦੇ ਦੁੱਧ ਦੁੱਧ ਦਾ?
ਸੰਧੂ ਸਾਹਿਬ ਜਿੰਨਾਂ ਤੋਂ ਲਈ ਆ ਉਹ ਕਹਿੰਦੇ ਅਸੀਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਏ।
ਠੀਕ ਆ।
ਬਾਕੀ ਜਦੋਂ ਸੂਣ ਵਾਲੀਆਂ ਹੁੰਦੀਆਂ ਏ ਉਦੋਂ ਸਾਰਿਆਂ ਦੀਆਂ ਸੋਲਾਂ ਕਿਲੋ ਦਿੰਦੀਆਂ, ਪਰ ਜਦੋਂ ਬਾਲਟੀ 'ਚ ਪੈਂਦਾ ਪਤਾ ਉਦੋਂ ਲੱਗਦਾ ਜੀ।
ਹਾਂ, ਉਦੋਂ ਲੱਗਦਾ ਜਦੋਂ ਲੀੜੇ ਲਾ ਕੇ ਮੈਦਾਨ ਚ ਆਉਂਦਾ ਅਗਲਾ,
ਸੂਣ ਵਾਲੀ ਮੈਂ ਕਹਿੰਦਾ ਅਠਾਰਾਂ ਕਿਲੋ ਦਿੰਦੀ ਆ। ਆਪਾਂ ਰੋਜ਼ ਵੇਹਨੇ ਆ ਮੋਬਾਈਲਾਂ ਦੇ ਵੀ, ਆਪਾਂ ਘਰ ਜਾ ਕੇ ਸਾਡੀ ਮੈਂ ਅਠਾਰਾਂ ਕਿਲੋ ਦਿੰਦੀ, ਪਰ ਜਦੋਂ ਬਾਲਟੀ 'ਚ ਪਾਈਏ ਨਾ ਦੁੱਧ ਬਾਰਾਂ ਕਿਲੋ ਹੀ ਬੜਾ ਹੁੰਦਾ।
ਬੜਾ ਹੁੰਦਾ।
ਛੇ ਕਿਲੋ ਦੁੱਧ ਕੰਡੇ ਤੇ ਤੋਲੀਏ ਨਾ ਤੇ ਪਤਾ ਲੱਗ ਜਾਂਦਾ ਮੱਝ ਦਾ ਕੰਡੇ ਤੇ ਤੋਲੀਏ ਦੇ।
ਦਸ ਕਿਲੋ ਵੀ ਤੱਕੜੀ ਵਾਲਾ ਦੁੱਧ ਬੜਾ ਬਣ ਜਾਂਦਾ। ਓਕੇ, ਤੇ ਬਾਕੀ ਥਣਾਂ ਵੱਲੋਂ ਟਿੱਪੀ ਭਾਰ ਵੱਲੋਂ ਬੇਫਿਕਰੀ।
ਮੈਂ ਥਣਾ ਕੇ ਤਸੱਲੀ ਪਿੱਛੇ ਦੀ ਗਰੰਟੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਭਾਵੇਂ ਘਰ ਜਾ ਕੇ ਥਣ ਚੈੱਕ ਕਰ ਲਏ। ਅੱਗੇ ਆਪਾਂ ਮੱਝਾਂ ਲਾ ਕੇ ਆਏ, ਦੂਰ ਦੂਰ ਗਈਆਂ, ਜਾ ਕੇ ਉੱਥੇ ਥਣ ਚੈੱਕ ਕਰਾਏ ਆ, ਫਿਰ ਮੱਝਾਂ ਲਾਈਆਂ ਥੱਲੇ।
ਓਕੇ, ਵੀ ਉੱਤਰਦੀਆਂ ਟੈਂਪੂ ਤੋਂ ਥਣ ਚੈੱਕ ਕਰ ਲਓ, ਭਾਰ ਦੀ ਸਾਡੀ ਗਾਰੰਟੀ ਆ।
ਉੱਤਰ ਦੀਆਂ ਟੇਬਲ ਥਣ ਚੈੱਕ ਕਰ ਲਏ, ਭਾਰ ਦੀ ਗਰੰਟੀ ਹੋਊਗੀ।
ਹਾਂ, ਸਿਆਣੀ ਗੱਲ।
ਹਾਂਜੀ ਹਾਂਜੀ।
ਤੇ ਸਾਹਿਬ ਇਹਦਾ ਲੇਖਾ ਜੋਖਾ ਕਿੰਨਾ ਕੁ ਕਰੇਗਾ?
ਸੰਧੂ ਸਾਹਿਬ ਮੱਝ ਤੇ ਕਹਿੰਦੀ, ਮੈਂ ਕਹਿੰਦਾ ਮੱਝ ਕਹਿੰਦੀ ਮੈਨੂੰ ਵੇਚ ਲਓ ਇੱਕ ਚਾਲੀ ਦੀ ਵੀ, ਪਰ ਨਹੀਂ ਆਪਾਂ ਬਿਲਕੁਲ ਜਾਇਜ਼ ਦੇਣੀ ਆ।
ਵੇਚਣੀ ਆ ਆਪਾਂ ਇਹ ਹਿਸਾਬ ਨਾਲ ਕਰੀ। ਠੀਕ ਆ, ਠੀਕ ਆ।
ਮੱਝ ਵਿਕਦੀ ਇੱਕ ਚਾਲੀ ਦੀ ਵਿਕਣੀ ਸੂਈ, ਪਰ ਆਪਾਂ ਨੂੰ ਭਾਅ ਲਈ ਅੱਜ ਆਪਾਂ ਮੱਝ ਦੇ ਦਈਏ ਇੱਕ ਲੱਖ ਤੀਹ ਹਜ਼ਾਰ ਦੀ।
ਆ ਆ ਵੇਖੋ ਹੱਸਦਾ ਹੈ। ਤੁਸੀਂ ਵੇਖੋ, ਮੈਂ ਤਾਂ ਨਾ ਚਾਲੀ ਵੱਟ ਲਓ, ਮੈਂ ਕਿਹੜਾ ਜੇਬ ਚੋਂ ਦੇਣੇ।
ਨਹੀਂ ਤਾਂ ਅਸੀਂ ਭੈਣ ਭਰਾਵਾਂ ਦਾ ਮਾਨਤਾਨ ਕਰਾਂਗੇ।
ਨਹੀਂ ਕਰੋ ਯਾਰ, ਖੁੱਲਿਆ ਮਾਨ ਤਾਨ ਕਰੋ।
ਹਾਂਜੀ ਹਾਂਜੀ, ਚਾਲੀ ਦੇ ਦੋ ਮਾਨਤਾਨ ਕਰਾ
ਹੋਰ ਛੱਡ ਦੇ ਸ਼ਾਹ,
ਹੈ ਛੱਡ ਵੀ ਕੁਛ।
ਲਈਏ। ਦਸ ਇੱਕੇ ਰੀ
ਸ਼ਾਹ ਐਂਡ ਵੀਹ ਦੀ ਦੇ ਦਿੰਨੇ ਆਪਾਂ।
ਕਿਉਂ ਨਹੀਂ ਹੁਣ ਹੁਣ
ਹੋਰ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ
ਹੋਰ ਹਜ਼ਾਰ ਅਠਾਰਾਂ ਦੀ ਹਜ਼ਾਰ
ਕਿਉਂ ਅੱਜ ਖੁਸ਼ ਨਹੀਂ?
ਅਠਾਰਾਂ ਦੀ। ਬਸ ਜੀ ਹੁਣ ਅਠਾਰਾਂ ਦੀ।
ਅੱਜ ਗੱਲ ਤੇਰੇ ਵੱਸ ਦੀ ਨਹੀਂ, ਇਹਦੇ ਆ ਹਨਾ।
ਹਾਂਜੀ ਹਾਂ, ਅੱਜ ਇੱਕ ਲੱਖ ਅਠਾਰਾਂ ਹਜ਼ਾਰ ਦੀ ਮੱਝ ਇੱਕ ਲੱਖ ਚਾਲੀ ਹਜ਼ਾਰ ਦੀ ਵਿਕਣੀ ਜੀ,
ਸੰਧੂ ਸਾਹਿਬ, ਅਠਾਰਾਂ ਦੀ, ਪਰ ਮੱਝ ਅੱਜ ਚਾਲੀ ਦੀ ਜੋ, ਹੋਰ ਚਾਰ ਦਿਨ ਸਾਂਭਣ ਵਾਲੀ ਬਸ,
ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ।
ਇੱਕ ਲੱਖ ਅਠਾਰਾਂ ਹਜ਼ਾਰ ਦੀ।
ਆਏ ਭੈਣ ਭਰਾ ਨੂੰ ਛੋੜ ਛੱਪਾ ਕਰ ਦਿਓ।
ਫੁੱਲ ਵੱਡੀਆਂ ਚ ਆਉਂਦੀ ਆ।
ਛੋੜ ਛੱਪਾ ਕਰਾਂਗੇ, ਜੇ ਕਿਸੇ ਦੂਰੋਂ ਨਾ ਰਾਤ ਰੱਖਾਂਗੇ, ਫੁੱਲ ਸੇਵਾ ਪਾਣੀ ਵੀ ਕਰਾਂਗੇ।
ਹਾਂ, ਜਾ ਦੂਜਾ ਕੌੜ ਤੁਮਾ ਵੀ ਖਵਾਊਗਾ
ਹਾਂਜੀ, ਮੈਂ ਕਿਹਾ ਜੋ ਕਿਸੇ ਦਾ ਇੱਛਾ ਕਰੂ ਸਾਰਾ ਕੁਝ ਮਿਲੂਗਾ।
ਹਨਾ, ਵੀ ਖੁੱਲੇ ਖਾਤੇ ਆ।
ਹਾਂਜੀ, ਖੁੱਲੇ ਖਾਤੇ, ਕੋਈ ਰਿਸ਼ਤੇ ਲੋਕ ਲਗਾ ਨਹੀਂਗਾ।
ਇਹ ਨਹੀਂ ਵੀ ਪਸ਼ੂ ਲੈ ਕੇ ਜਾਊਗਾ ਫੇਰ ਹੀ ਸੇਵਾ ਪਾਣੀ ਕਰਾਂਗੇ,
ਹਾਂਜੀ ਹਾਂਜੀ, ਪਹਿਲਾਂ ਅਗਲੇ ਦੀ ਇੱਜ਼ਤ ਕਰਾਂਗੇ। ਪਸ਼ੂ ਪਸ਼ੂ ਭਾਵੇਂ ਲੈ ਕੇ ਜਾਵੇ ਭਾਵੇਂ ਨਾ ਲੈ ਕੇ ਜਾਵੇ, ਇੱਜ਼ਤ ਫੁੱਲ ਕਰਾਂਗੇ।
ਜਿਹੜਾ ਪਸ਼ੂ ਲੈ ਜਾਂਦਾ ਉਹਨੂੰ ਦੋ ਦਿਨ ਪਿੱਛੋਂ ਫੋਨ ਵੀ ਲਾਈਦਾ, ਜਿਹੜੇ ਜਿਹੜੇ ਭੈਣ ਭਰਾ ਵਾਲੇ ਵੀ ਦੱਸੋ ਸਹੀ
ਲਾਉਣਾ ਵੀ ਚਾਹੀਦਾ।
ਹਾਂਜੀ ਹਾਂਜੀ
ਆ ਇਹ।
ਅਗਲੇ ਬਲੌਕ ਕਰ ਜਾਂਦੇ ਆ ਕਈ ਬੰਦੇ ਨੰਬਰ ਵੀ ਅਗਲਾ ਕਿਤੇ ਫੋਨ ਨਾ ਲਾ ਲੇ।
ਹਾਂਜੀ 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 ਹਾਂਜੀ।
ਇਹ ਨੀ ਵੀ ਵੇਚਤੀ ਆ ਤੇ ਬਾਅਦ ਚ ਪੁੱਛਣਾ ਹੀ ਨਹੀਂ।
ਸਿਆਣੀ ਗੱਲ ਆ। ਤੇ ਇਹ ਝੋਟੀ
ਆਹ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਸੂਣ ਵਾਲੀ ਆ ਤੇ ਬਸ ਕੋਈ ਰਹਿ ਗਏ ਪੰਜ ਸੱਤ ਦਿਨ।
ਓਕੇ,
ਬਾਕੀ ਕਰਮਾਂ ਨੂੰ ਥਣ ਭਾਂਡਾ ਬੜਾ ਸੋਹਣਾ ਲੱਗਾ, ਜਿੰਨੀ ਬਣੀ ਵੇਖੋ, ਥਣ ਵੀ ਵਿਰਲਾਂ ਦੇ ਲੱਗੇ ਆ, ਚੱਡਾ ਵੇਖੋ ਕਰਮਾਂ ਵਾਲੀ ਦਾ, ਬਹੁਤ ਚੰਗੀ ਝੋਟੀ ਆ।
ਥਣ ਬੜਾ ਕੱਢਿਆ ਝੋਟੀ ਨੇ।
ਤੇ ਆ ਵੀ ਹਾਂਜੀ ਆ ਵੀ ਨੀਲੀ ਜੰਮਦੀ ਆ।
ਓਕੇ, ਸੂਆ ਪਹਿਲਾ, ਕੱਦ ਕਾਠ ਚੰਗਾ, ਨੀਲੀ ਚ ਆ ਗਈ, ਮਗਰਲੇ ਪੈਰ ਅੱਖਾਂ ਲੇਵੇ ਚ ਵੀ ਡੱਬ।
ਹਾਂਜੀ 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 ਹਾਂਜੀ। ਤੇ ਬਸ ਆ ਕੋਈ ਤਿਆਰੀ ਜੀ, ਕੋਈ ਪੰਜ ਦਿਨ ਲੈ ਜੇ, ਸੱਤ ਦਿਨ ਲੈ ਜੇ।
ਦੁੱਧ ਦਸ ਕਿਲੋ ਦਾ ਤੱਕੜੀ ਤੇ ਰੱਖੂਗੀ।
ਸੰਧੂ ਸਾਹਿਬ ਜਿੱਡੀ ਮੱਝ ਆ, ਤੁਹਾਨੂੰ ਤਾਂ ਅੱਗੇ ਦੱਸਿਆ ਹੈ, ਜਦੋਂ ਸੂਣ ਵਾਲੀ ਦੀ ਮੰਮੀ ਭਾਵੇਂ ਚੌਦਾਂ ਕਿਲੋ ਕਹਿੰਦਾ, ਦਸ ਕਿਲੋ ਦੁੱਧ ਹੋਣਾ ਪਹਿਲਾਂ ਨੂੰ,
ਹਾਂ, ਬੜਾ ਵਾ। ਤੇ ਭਾਰਪੂਰ ਦੀ ਇਹਦੀ ਬੇਫਿਕਰੀ।
ਫੁੱਲ ਗਰੰਟੀ ਜੀ ਭਰਦੀ ਇਹਦੀ ਵੀ।
ਓਕੇ, ਵੇਖੋ ਸੱਜਣੋ ਤੁਰਦੀ ਝੋਟੀ, ਮਗਰਲੇ ਪੈਰ ਤੋਂ ਉੱਤੇ, ਅੱਖਾਂ ਨੀਲੀ ਰਾਵੀ ਦੀ। ਇੱਧਰ ਇਹੀ ਨੀਲੀ ਰਾਵੀ ਚੱਲਦੀ ਪਈ ਆ ਸੱਜਣੋ। ਤੇ ਉਹ ਟੇਢਾ ਕੱਟ ਤਾਂ ਆਪ ਵਿਖਾਉਂਦੀ ਤੁਹਾਨੂੰ ਮੁੜ ਮੁੜ ਕੇ, ਤੇ ਚੜੂਗੀ ਟੈਂਪੂ ਚ ਸੋਨਿਆ।
ਬਾਕੀ ਸੰਧੂ ਸਾਹਿਬ ਝੋਟੀ 'ਚ ਕੋਈ ਕਸਰ ਵੀ ਨਹੀਂ ਗਈ, ਕੋਈ ਕਸਰ ਨਹੀਂ ਝੋਟੀ, ਬੈਗ ਗਾਂ ਵਾਂਗੂ ਸਾਰਾ ਚੱਡਾ ਬਣਿਆ।
ਹਾਂ, ਨਹੀਂ ਚੰਗੀ ਆ। ਤੇ ਬਾਕੀ ਭਾਅ ਕਰ ਦਈਏ,
ਭਾ ਸੰਧੂ ਸਾਹਿਬ ਝੋਟੀ ਦਾ ਕਹਿੰਦੀ ਆਪਾਂ ਅੱਗੇ ਵੀ ਚਲੋ ਪਿਛਲੀ ਵੀਡੀਓ ਵੀ ਪਾਇਆ ਭਾ, ਪਰ ਅੱਜ ਹੁਣ ਝੋਟੀ ਤਿਆਰ ਹੋ ਗਈ, ਅੱਜ ਮੁੱਲ ਵੱਧ ਪਾਵਾਂਗੇ ਇਹਦਾ।
ਆਓ ਜੇ ਲੈ ਲੈਂਦਾ ਕੋਈ ਲੈ ਲੈਂਦਾ।
ਉਹ ਉਧਰ ਲੈ ਲੈਂਦਾ, ਅੱਜ ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ, ਇੱਕ ਲੱਖ ਦੋ ਹਜ਼ਾਰ ਦੀ ਹਾਂ ਨਾ ਦੇਵਾਂਗੇ,
ਇੱਕ ਲੱਖ ਤੇ ਦੋ ਹਜ਼ਾਰ ਦੀ
ਇੱਕ ਲੱਖ ਦੋ ਹਜ਼ਾਰ ਦੀ।
ਪੂਰੇ ਦੇ ਦਾਂਗੇ ਸੰਧੂ ਸਾਹਿਬ ਬੰਦ ਪੇਟੀ ਦੀ।
ਹੈ। ਨਹੀਂ ਅੱਜ ਮਹਾਰਾਜ ਦੀ ਕਿਰਪਾ ਹੀ ਇਹਦੇ ਤੇ, ਅੱਜ ਖੁਸ਼ ਆ।
ਹਾਂਜੀ, ਹੋਰ ਹਜ਼ਾਰ ਛੱਡ ਦੇ ਫਿਰ ਬੰਦ ਪੇਟੀ 'ਚ ਕੋਈ ਬੱਜਾ ਬਜਾ ਹਜ਼ਾਰ ਰੁਪਈਆ ਕੱਢ ਕੇ ਲੈ ਵੇ, ਅਠਾਨਵੇਂ ਹਜ਼ਾਰ ਦੇ ਦਾਂਗੇ,
ਅਠਾਨਵੇਂ ਦੀ ਸ਼ਾਹ ਹਾਂ ਨਾ ਹੀ ਜੱਸ ਨੂੰ ਅਠਾਨਵੇਂ ਦੀ ਵੀ।
ਨੱਬੇ ਤੇ ਅੱਠ,
ਹਾਂ, ਨੱਬੇ ਹਜ਼ਾਰ
ਨੱਬੇ ਦੇ ਅੱਠ। ਹਾਂਜੀ, ਅਠਾਨਵੇਂ ਹਜ਼ਾਰ ਦੀ।
ਅਠਾਨਵੇਂ ਹਜ਼ਾਰ ਦੀ। ਤੇ ਬਾਕੀ ਯਾਰ ਚੰਗੀ ਜਿਹੜਾ ਲੈ ਜੇ, ਮਾੜੀ ਤਾਂ ਨਹੀਂ।
ਹਾਂਜੀ, ਝੋਟੀ ਫੁੱਲ ਵੱਡੀ ਹੈ ਜੀ। ਹਾਂਜੀ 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 ਹਾਂਜੀ
ਹਾਂ, ਵੱਡੀ ਵੀ, ਲੇਵਾ ਭਾਂਡਾ ਵੀ ਚੰਗਾ ਤਿਆਰ ਕਰਦੀ ਆਉਂਦੀ ਆ। ਭਲਾ ਭਲਾ ਪਾ ਗਈ, ਖਰੀ ਨਿਕਲੂਗੀ ਦੁੱਧ ਨੂੰ, ਬਰੀਕ ਚਮੜੀ ਦੀ ਆ, ਮੁੱਠੀ ਵਾਲਾ, ਤੇ ਚਮੜੀ ਵੀ ਕਿੰਨੀ ਪਤਲੀ ਆ।
ਖਰੀ ਨਿਕਲੂ, ਚੋਣ ਚ ਵੀ ਖਰੀ ਨਿਕਲੂ ਤੇ ਬਾਕੀ ਦੁੱਧ ਵੀ। ਹਾਂਜੀ, ਥਾਣੇ ਪੂਰਾ ਮੁੱਠੀ ਥਣ ਬਣਾ ਗਈ ਆ। ਹਾਂਜੀ ਹਾਂਜੀ ਹਾਂਜੀ
ਓਕੇ, ਤੇ ਆਹ ਕਦੋਂ ਸੂਪੀ?
ਆਹ ਸੰਧੂ ਸਾਹਿਬ ਜਿਹੜੇ ਤਿੰਨ ਸਾਢੇ ਤਿੰਨ ਵਜੇ ਸੂਈ ਆ ਤੇ ਹੁਣ ਇਹ ਜ਼ੋਰ ਆਹੋ ਜ਼ੋਰ ਪਾ ਕੇ ਹੜੀ ਆ, ਇਹਦੇ ਬੱਚੇ ਨੂੰ ਇੱਕ ਵਾਰੀ ਪਿਆਇਆ ਕਿਲੋ ਧਾਰਾ ਧੁਰਾ ਮਾਰ ਕੇ ਵੇਖੀਆਂ, ਬਹੁਤ ਚੰਗੀ, ਬਹੁਤ ਚੰਗੀ ਚੋਣ ਨਿਕਲੀ, ਫੁੱਲ ਵੱਡੀ ਮੱਝ ਆ।
ਅੱਜ ਤੜਕੇ। ਓਕੇ ਨਿਕਲੀ। ਓਕੇ, ਮਗਰ ਕੱਟੀ ਆ।
ਹਾਂਜੀ, ਆਹ ਮਗਰ ਕੱਟੀ ਆ, ਆਹ ਨਸਲ ਆ ਜਿਵੇਂ ਜਫਰਾਬਾਦੀ ਨਹੀਂ ਆਪਾਂ ਕਹਿ ਦਿੰਦੇ, ਉਹਦੇ 'ਚ ਆ ਜਾਂਦੀ ਆ, ਫੁੱਲ ਵੱਡੀ ਮੱਝ ਆ।
ਹਾਂ, ਦੁੱਧ ਬਹੁਤ ਚੰਗਾ ਦੇਊਗੀ,
ਹਾਂਜੀ, ਦੁੱਧ ਸੰਧੂ ਸਾਹਿਬ ਆ ਮੱਝ ਤੇ ਚਲੋ ਆਪਾਂ ਅੱਗੇ ਤੁਹਾਨੂੰ ਕਹਿ ਦਿੰਦੇ ਆ ਝੂਠ ਮਾਰਨ ਨੂੰ ਭਾਵੇਂ ਪੰਦਰਾਂ ਕਿਲੋ ਕਹਿ ਦਈਏ, ਸੋਲਾਂ ਕਿਲੋ, ਪਰ ਇਹ ਮੱਝ ਨੂੰ ਦੁੱਧ ਚੌਦਾਂ ਕਿਲੋ ਦੇਣਾ ਚਾਹੀਦਾ, ਹੱਕ ਬਣਦਾ ਇਹਦਾ। ਤੇ ਬਾਕੀ ਅੱਜ ਆਪਾਂ ਦੋ ਕਿਲੋ ਚੋਇਆ, ਉਹ ਦੱਸਾਂਗੇ ਹੁਣ ਬੋਲਾ ਚੋਇਆ ਜੇ ਆਪਾਂ ਨੂੰ।
ਹੱਕ ਬਣਦਾ ਇਹਦਾ ਵੀ ਆਪਦੇ ਥਾਣੀ ਪਾਸ ਕਰੇ।
ਹਾਂਜੀ, ਆਪਾਂ ਨੇ ਚੌਦਾਂ ਕਿਲੋ ਚੋਇਆ ਜੀ, ਆਸ ਕਰਦੇ ਆ, ਆਸ ਕਰਦੇ ਚੌਦਾਂ ਕਿਲੋ ਦਊਗੀ।
ਹਾਂ, ਕੱਟੀ ਬਹੁਤ ਚੰਗੀ ਦੇਗੀ।
ਕੱਟੀ ਬਹੁਤ ਚੰਗੀ, ਭਲੀ ਭਲਾਈ ਕੱਟੀ ਵੇਖੋ, ਇੱਕ ਮੱਝ ਧੂ ਘੱਤੀ ਕੱਟੀ ਨੇ ਇਹਦੇ ਵੇਖੋ। ਹਾਂਜੀ
ਹਾਂ, ਰੇਟ ਇਹਦਾ ਕੀ ਰਹੂਗਾ?
ਸੰਧੂ ਸਾਹਿਬ ਦੁੱਧ ਦੇ ਹਿਸਾਬ ਨਾਲ ਤੇ ਵਜਨ ਦੇ ਹਿਸਾਬ ਨਾਲ ਮੱਝ ਇੱਕ ਵੀਹ ਦੀ ਆ, ਪਰ ਅੱਜ ਇਹਦੀਆਂ ਆਫਰਾਂ ਚਲਾ ਦੇਣੀਆਂ, ਬਿਲਕੁਲ ਭਾਜ ਲਈ ਆ, ਬਿਲਕੁਲ ਭਾਜ ਲਈ ਆ।
ਅੱਛਾ,
ਇੱਕੋ ਹਾਂ ਨਾ ਇਹਦੇ ਜਾਂ ਦੋ ਵਾਰੀ ਕਰੀਏ ਮੁੱਲ ਨਹੀਂ ਦੇ ਦੋ, ਇਹਦਾ ਲੱਖ ਰੁਪਏ ਦੀ ਦੇ ਦਈਏ, ਬਾਕੀ ਦਾ ਕਰ ਦੂਗਾ।
ਨਹੀਂ ਇੱਕੋ ਵਾਰੀ ਕਿ ਉੱਤੋਂ ਪੁੱਛੀਏ
ਦੋ ਛੱਡ ਦਿੰਨੇ ਇਹਦਾ ਵੀ ਅਠਾਨਵੇਂ
ਕਿਉਂ?
ਸੰਧੂ ਸਾਹਿਬ ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ ਜੇ ਕਿਸੇ ਭੈਣ ਭਰਾ ਲਿਜਾਣੀ ਤੇ ਆਫਰ ਆ ਵੀ, ਇਹਦੇ ਕੋਈ ਨਫੇ ਵਾਲੀ ਗੱਲ ਨਹੀਂ ਜੇ।
ਦੀ।
ਤੇ ਬਾਕੀ ਆਹ ਜਿਹੜੀ
ਬਸ ਹੁਣ ਜੱਸ ਨੂੰ ਹੋਈ ਆਏ ਦਾ ਮਾਨ ਹੋਊ।
ਹਾਏ
ਜਿਹੜੀ ਆ ਮੱਝ ਹੈ ਪਚਾਨਵੇਂ ਹਜ਼ਾਰ ਦੀ, ਮੱਝ ਇੱਕ ਵੀਹ ਦੀ ਜੀ, ਸਿਰਫ ਆਏ ਦਾ ਮਾਨ ਜੇ,
ਹੈਗੀ
ਇਹਦੇ ਮੰਜਾ ਡੈਂਦਾ, ਸਾਰੇ ਆਖ ਦਿੰਦੇ
ਡੈਂਦਾ,
ਆਏ ਦਾ ਮਾਨ ਸਿਰਫ ਇੱਕ ਸੂਸ ਆ ਜੇ।
ਮੰਜਾ ਡੈਂਦਾ, ਦਵਾਈ ਦੇ ਮੰਜਾ ਡੈਂਦਾ, ਇਹੋ ਜਿਹੇ ਡੈਂਦਾ।
ਬਾਕੀ ਥਣ ਭਾਂਡਾ ਕਰਮਲ ਨੂੰ ਵੇਖੋ ਲੱਗਾ।
ਕਿਆ ਬਾਤ।
ਹਾਂਜੀ, ਯਾਰ ਕਿਸੇ ਨੇ ਘਰੇ ਚੋਣੀ ਦੁੱਧ ਤੇ ਮੱਝ ਪਾਉਣੀ ਹੈ ਤੇ ਇਹ ਤੋਂ ਚੰਗੀ ਮੱਝ ਨਹੀਂ ਲੱਭਣੀ।
ਨਹੀਂ ਲੱਭਣੀ, ਭਾਅ ਬੜਾ ਜਾਇਜ਼ ਕੀਤਾ ਜੀ,
ਹਾਂਜੀ, ਭਾਅ ਬੜਾ ਜਾਇਜ਼ ਆ, ਆਹ ਭਾਅ ਚੋ ਕੇ ਮੱਝ ਪਝੱਤਰ ਹਜ਼ਾਰ ਦੀ ਉਤਰੇ ਦੇ ਦੋ, ਤੋਕੜੀ ਤੋਕੜੀ ਮੱਝ ਪਝੱਤਰ ਹਜ਼ਾਰ ਦੀ ਆ।
ਦੇ ਦਿਓ। ਹਾਂ ਠੀਕ ਹੈ, ਠੀਕ।
ਹਾਂਜੀ,
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਇਹਨੂੰ ਖੋਲ ਕੇ ਉਹ ਛਾਵੇਂ ਕਰਦੇ ਮਾੜਾ ਜਿਹਾ।